ਵੀ ਅਸੀਂ ਦੋਨੋਂ ਹੀ ਜੌਬ ਕਰਦੇ ਸੀਗੇ।
ਅੱਛਾ।
ਸਾਡੀ ਰੂਟੀਨ ਹੀ ਇਹੀ ਸੀ, ਸਵੇਰ ਉੱਠ ਕੇ ਕੰਮ ਤੇ ਜਾਣਾ, ਰਾਤ ਨੂੰ ਵਾਪਸ ਆਉਣਾ।
ਹੂੰ।
ਹੁਣ ਵੀ ਉਸ ਰੂਟੀਨ ਨੂੰ ਬਣਾਏ ਰੱਖਿਆ ਸੀ। ਮੇਰੀ ਵੀ ਪ੍ਰਾਈਵੇਟ ਜੌਬ ਸੀ, ਇਹਨਾਂ ਨੇ ਦੱਸਿਆ ਇਹ ਵੀ ਪ੍ਰਾਈਵੇਟ ਜੌਬ ਕਰਦੇ ਸੀਗੇ, ਪਰ ਸਾਨੂੰ ਇੰਨੇ ਸਾਲ ਜੌਬ ਕਰਕੇ ਨਾ ਕੋਈ ਬੈਨੀਫਿਟ ਨਹੀਂ ਆਇਆ।
ਅੱਛਾ।
ਸਵੇਰੇ ਰਾਤ ਨੂੰ ਅਸੀਂ ਜਾਂਦੇ ਹਾਂ, ਸਾਡੇ ਬੱਚੇ ਸੁੱਤੇ ਹੁੰਦੇ ਆ, ਸੁਬਾਹ ਆਈਦਾ, ਸਕੂਲ ਗਏ ਹੁੰਦੇ ਆ। ਅਸੀਂ ਹਿਸਾਬ ਲਾ ਲਓ ਵੀ ਰਾਤ ਕਿਸੇ ਵੇਲੇ ਸਾਨੂੰ ਦੋ ਤਿੰਨ ਵੱਜ ਜਾਂਦੇ ਆ। ਸ਼ਨੀਵਾਰ ਰਾਤ ਸਾਨੂੰ ਦੋ ਤਿੰਨ ਵਜੇ, ਐਤਵਾਰ ਵੀ ਇੰਨਾ ਹੀ ਟਾਈਮ ਹੋ ਜਾਂਦਾ।
ਜੀ।
ਉੱਦਾਂ ਡੇਲੀ ਰਾਤ ਬਾਰਾਂ ਇੱਕ ਵੱਜ ਜਾਂਦੇ ਆ। ਹਾਂਜੀ।
ਵੀ ਸਾਡੇ ਕੋਲ ਕਸਟਮਰਸ ਆਉਂਦੇ ਨੇ, ਉਹ ਰਿਪੀਟ ਜ਼ਰੂਰ ਹੁੰਦੇ ਨੇ। ਤੁਸੀਂ ਇਹ ਤੋਂ ਹਿਸਾਬ ਲਾ ਸਕਦੇ ਹੋ ਕਿ ਉਹਨਾਂ ਨੂੰ ਅੱਛੀ ਲੱਗ ਰਹੀ ਹੈ ਚੀਜ਼। ਆਈਟਮ ਸਾਡੇ ਕੋਲ ਚਾਰ ਹੀ ਹੁੰਦੀਆਂ ਨੇ ਮੈਨਿਊ 'ਚ, ਮੋਮੋ, ਸਪਰਿੰਗ ਰੋਲ, ਬਰਗਰਸ ਤੇ ਚਾਂਪ। ਸੈਟਰਡੇ ਸੰਡੇ ਸਾਡੇ ਕੋਲ ਇਹ ਹੁੰਦਾ ਹੈ ਪਨੀਰ ਟਿੱਕਾ। ਔਰ ਇਸ ਟਾਈਮ 'ਤੇ ਅਸੀਂ ਪਿਛਲੇ ਫਿਫਟੀਨ ਡੇਜ਼ ਤੋਂ ਹੰਡਰਡ ਪਰਸੈਂਟ ਸੋਇਆ ਚਾਂਪ ਲਿਆਉਣੀ ਸ਼ੁਰੂ ਕੀਤੀ ਹੈ।
ਅੱਛਾ।
ਔਰ ਮਤਲਬ ਤੁਸੀਂ ਕਹੋ ਅਸੀਂ ਮੈਰੀਨੇਟ ਕਰਦੇ ਹਾਂ ਇੱਕ ਘੰਟੇ ਵਾਸਤੇ ਔਰ ਅਗਲੇ ਇੱਕ ਘੰਟੇ ਦੇ ਵਿੱਚ ਵਿੱਚ ਉਹ ਖਤਮ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਮਸਤਬ ਸਿੰਘ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਕੋਲ ਤੁਹਾਨੂੰ ਇੱਕ ਇਹੋ ਜਿਹੀ ਕਾਰਟ ਦਿਖਾਉਣ ਜਾ ਰਹੇ ਹਾਂ। ਇੱਕ ਗੁਰਸਿੱਖ ਜੋੜਾ ਜਿਹੜਾ ਨੇ ਕਿ ਇੱਥੇ ਕੰਮ ਕਰਦੇ ਨੇ, ਰਲ ਮਿਲ ਕੇ ਕੰਮ ਕਰਦੇ ਨੇ। ਤੁਹਾਨੂੰ ਮੈਂ ਪਹਿਲਾਂ ਤਸਵੀਰਾਂ ਦੇ ਵਿੱਚ ਦਿਖਾ ਦਿੰਦਾ ਵਾਂ ਕਿ ਜਿਹੜੇ ਦੋਵੇਂ ਨੇ ਆਪਣਾ ਜਿਹੜਾ ਕਿਰਤ ਕਰਦੇ ਨੇ, ਕੰਮ ਕਰ ਰਹੇ ਨੇ। ਦੇਖਿਆ ਜਾਵੇ ਤਾਂ ਇਹ ਜਿਹੜੀ ਇਹ ਰੇਹੜੀ ਹੈ, ਇਸ ਦੇ ਉੱਤੇ ਤੁਹਾਨੂੰ ਬਹੁਤ ਕੁਝ ਖਾਣ ਪੀਣ ਨੂੰ ਮਿਲ ਜਾਏਗਾ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕਿੰਨਾ ਸਮਾਂ ਹੋ ਗਿਆ ਕੰਮ ਨੂੰ। ਪਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਧੀਆ ਇੱਕ ਮਿਸਾਲ ਜਿਹੜਾ ਇੱਕ ਪੈਦਾ ਕਰ ਰਹੇ ਨੇ, ਕਿਉਂਕਿ ਦੇਖਿਆ ਲੋਕੀ ਜਿਹੜੇ ਨੇ ਅੱਜ ਕੱਲ੍ਹ ਜਿਹੜੇ ਨੇ ਕਿ ਇਕੱਠੇ ਅਹ, ਜਿਹੜੇ ਦੋ ਜਿਹੜੇ ਕਪਲ ਦੇਖਦੇ ਨੇ, ਉਹਨਾਂ ਨੂੰ ਬਹੁਤ ਵਧੀਆ ਲੱਗਦਾ। ਤੇ ਸਾਡੇ ਨਾਲ ਅਹ, ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹਨਾਂ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਨੂੰ ਤੇ ਕੀ ਕੁਝ ਕਰਦੇ ਹੋ ਤੇ?
ਸਾਨੂੰ ਇੱਥੇ fast food ਦਾ ਕੰਮ ਕਰਦਿਆਂ ਨੂੰ ਸਾਨੂੰ ਤਾਂ ਇੱਥੇ ਹੋ ਗਏ ਅ, ਪੰਜ ਕੁ ਮਹੀਨੇ ਹੋ ਚੱਲੇ ਆ। ਹਾਂਜੀ। ਤੇ ਪਹਿਲਾਂ ਪਹਿਲਾਂ ਸਾਡੀ ਮਕਬੂਲਪੁਰੇ ਸੀ ਸ਼ੋਪ, ਉੱਥੇ ਅਸੀਂ ਡੇਢ ਦੋ ਸਾਲ ਮਤਲਬ ਉੱਥੇ ਕੰਮ ਕਰਿਆ ਤੇ ਉੱਥੇ ਇੰਨਾ ਰਿਸਪੌਂਸ ਨਹੀਂ, ਉਹ ਮਹੱਲਾ ਮਤਲਬ ਠੀਕ ਜਿਹਾ ਨਹੀਂ।
ਜੀ ਜੀ।
ਉੱਥੇ ਸਾਡੇ ਕੋਲ ਸ਼ੋਪ ਸੀ, ਸਾਲ ਡੇਢ ਸਾਲ ਕਿਰਾਇਆ ਅਸੀਂ ਉੱਥੇ ਪੱਲਿਓਂ ਦਿੱਤਾ ਤੇ ਮੁੜ ਕੇ ਫਿਰ ਅਸੀਂ ਉਹਨੂੰ ਕਿਰਾਇਆ ਦੇ ਨਿਕਲ ਨਹੀਂ ਨਿਕਲਦਾ ਨਹੀਂ ਮੰਥਲੀ।
ਹੂੰ।
ਫਿਰ ਅਸੀਂ ਬਾਹਰ ਗਏ, ਦੋਨਾਂ ਜੀਆਂ ਨੇ ਸਲਾਹ ਕੀਤੀ, ਅਸੀਂ ਆਖਿਆ ਵੀ ਆਪਣਾ ਚਲੋ ਉਹ ਕਾਰਟ ਤੋਂ ਸ਼ੁਰੂ ਕਰ ਲੈਂਦੇ ਹਾਂ ਮਤਲਬ ਕੰਮ। ਤੇ ਪਹਿਲਾਂ ਅਸੀਂ ਪ੍ਰਾਈਵੇਟ ਜੋਬ ਕਰਦੇ ਰਹੇ, ਮੈਂ ਗਨਮੈਨ ਵੀ ਕਰਦਾ ਰਿਹਾ ਤੇ ਨਾਲ ਮੈਂ ਡਰਾਈਵਰੀ ਕਰਦਾ ਰਿਹਾ। ਤੇ ਤਕਰੀਬਨ ਦਾ ਅੱਠ ਨੌ ਸਾਲ ਹੀ ਜੋਬ ਕੀਤੀ, ਪਰ ਉਹਦੇ ਵਿੱਚ ਕੋਈ ਬਚਿਆ ਬਚਿਆ ਕੁਛ ਨਹੀਂ ਉਹਦੇ ਵਿੱਚ। ਤੇ ਫਿਰ ਆਪਣਾ ਹੀ ਥੱਕ ਹਾਰ ਕੇ ਫਿਰ ਇਹੋ ਸੋਚਿਆ ਵੀ ਅਸੀਂ ਤਾਂ ਚਲੋ ਆਪਣਾ ਹੀ ਕਰ ਲੈਂਦੇ ਹਾਂ। ਫਿਰ ਇਹ ਸਾਡਾ ਤੀਹ ਇਕੱਤੀ ਕਿਲੋਮੀਟਰ ਆ ਪਿੰਡ ਪੈ ਜਾਂਦਾ, ਜਿੱਥੋਂ ਅਸੀਂ ਡੇਲੀ ਅਪ ਡਾਊਨ ਕਰਦੇ ਆ ਇੱਥੇ। ਹਾਂਜੀ।
ਤੇ ਭਾਈ, ਤੇ ਤੁਸੀਂ ਗੁਰਸਿੱਖ ਇਸ ਲੋ- ਕਦੋਂ ਦੇ ਹੋ ਗਏ ਹੋ?
ਤੇ ਹਾਂ,
ਕਦੋਂ ਦਾ ਅੰਮ੍ਰਿਤ ਛਕਿਆ ਹੈ, ਕਿੰਨਾ ਸਮਾਂ ਹੋ ਗਿਆ?
ਮੈਨੂੰ ਅੰਮ੍ਰਿਤ ਛਕੇ ਨੂੰ ਪੰਜ ਛੇ ਸਾਲ ਹੋ ਗਏ। ਉੱਦਾਂ ਪਹਿਲਾਂ ਤਾਂ ਮੈਂ ਕਲੀਨ ਸ਼ੇਵ ਹਾਂ, ਪਰ ਗੁਰੂ ਮਹਾਰਾਜ ਦੀ ਕਿਰਪਾ ਮਤਲਬ ਮੈਂ ਚਲੋ ਅੰਮ੍ਰਿਤ ਛਕ ਲਿਆ, ਛਕਿਆ ਹੋਇਆ।
ਹੂੰ।
ਹਾਂਜੀ। ਤੇ ਬਹੁਤ ਵਧੀਆ ਲੱਗਦਾ, ਮਤਲਬ ਗੁਰੂ ਅਹ ਸੰਗਤ ਦਾ ਥੋੜ੍ਹਾ ਸਹਿਯੋਗ ਹੋਰ ਚਾਹੀਦਾ ਸਾਨੂੰ, ਹਨਾ।
ਤੇ ਕਿਸ ਤਰ੍ਹਾਂ ਦਾ ਲੱਗਦਾ ਹੈ?
ਤੇ ਪਹਿਲਾਂ ਚਲੋ ਠੀਕ ਹੀ ਆ, ਅਹ ਹੁਣ ਥੋੜ੍ਹਾ ਰਿਸਪੌਂਸ ਹੋਰ ਮਤਲਬ ਸੰਗਤ ਦਾ ਚਾਹੀਦਾ, ਲੋੜ ਆ ਸਾਨੂੰ ਇਸ ਟਾਈਮ ਸੰਗਤ ਦੇ ਸਹਿਯੋਗ ਦੀ।
ਤੇ ਭਾਈ, ਕਿੰਨਾ ਕੁ ਮੁਸ਼ਕਿਲ ਹੁੰਦਾ ਵਾ ਪਰਿਵਾਰ ਨੂੰ ਪਾਲਣਾ ਕੰਮ ਦੇ ਵਿੱਚ?
ਸਾਡੇ
ਤੁਸੀਂ ਜਿਸ ਤਰ੍ਹਾਂ ਕਹਿ ਰਹੇ ਹੋ ਰਿਸਪੌਂਸ, ਕਿੰਨਾ ਕੁ ਮੁਸ਼ਕਿਲ ਹੁੰਦਾ ਤੁਹਾਡੇ ਲਈ?
ਬਹੁਤ ਔਖਾ ਹੁੰਦਾ, ਜਿਸ ਤਰ੍ਹਾਂ ਸਵੇਰੇ ਰਾਤ ਨੂੰ ਅਸੀਂ ਜਾਂਦੇ ਹਾਂ, ਸਾਡੇ ਬੱਚੇ ਸੁੱਤੇ ਹੁੰਦੇ ਆ, ਸੁਬਾਹ ਆਈਦਾ ਸਕੂਲ ਗਏ ਹੁੰਦੇ ਆ।
ਜੀ ਜੀ
ਤੇ ਅਸੀਂ ਹਿਸਾਬ ਲਾ ਲਓ ਵੀ ਰਾਤ ਕਿਸੇ ਵੇਲੇ ਸਾਨੂੰ ਦੋ ਤਿੰਨ ਵੱਜ ਜਾਂਦੇ ਆ। ਸ਼ਨੀਵਾਰ ਰਾਤ ਸਾਨੂੰ ਦੋ ਤਿੰਨ ਵਜੇ, ਐਤਵਾਰ ਵੀ ਇੰਨਾ ਹੀ ਟਾਈਮ ਹੋ ਜਾਂਦਾ।
ਜੀ।
ਉੱਦਾਂ ਡੇਲੀ ਰਾਤ ਬਾਰਾਂ ਇੱਕ ਵੱਜ ਜਾਂਦੇ ਆ। ਹਾਂਜੀ ਹਾਂਜੀ।
ਤੇ ਭਾਈ, ਅਹ ਇੱਕ ਮੇਲ ਦੇਖ ਰਿਹਾ ਵਾ ਕਿ ਤੁਹਾਡੇ ਵਾਈਫ ਵੀ ਤੁਹਾਡੇ ਨਾਲ ਨੇ, ਤੇ ਕਿੱਦਾਂ ਦਾ ਲੱਗਦਾ ਹੈ ਕਿ ਨਾਲ ਤੁਹਾਡੇ ਧਰਮ ਪਤਨੀ ਤੁਹਾਡੇ ਨਾਲ ਕੰਮ ਕਰ ਰਹੇ ਹੋ, ਕਿਸ ਤਰ੍ਹਾਂ ਦਾ ਵਧੀਆ ਲੱਗਦਾ ਕਿ ਪਰ ਰਲ ਮਿਲ ਕੇ ਕੰਮ ਕਰ ਰਹੇ ਹੋ?
ਬਿਲਕੁਲ, ਅਸੀਂ ਸਾਡੀ ਅੰਡਰਸਟੈਂਡਿੰਗ ਆ ਕਿ ਅਸੀਂ ਦੋਨੋਂ ਜਾਣੇ ਬਸ ਇੱਕ ਦੂਜੇ ਦੇ ਨਾਲ ਰਲ ਕੇ ਕੰਮ ਕਰਦੇ ਆ। ਇਹਨਾਂ ਨੂੰ ਹੈਲਪ ਦੀ ਲੋੜ ਹੁੰਦੀ ਆ, ਇਹ ਕਰਦੇ ਆ, ਮੈਨੂੰ ਲੋੜ ਹੁੰਦੀ ਆ, ਮੈਂ ਇੱਦਾਂ ਦੋਨੋਂ ਜਾਣੇ ਬਸ ਰਲ ਕੇ ਕਰੀ ਜਾਂਦੇ ਆ ਜੀ। ਹਾਂਜੀ।
ਤੇ ਭਾਈ, ਅਹ ਕਿੰਨਾ ਕੁ ਹੁੰਦਾ ਕਿ ਅੰਡਰਸਟੈਂਡਿੰਗ ਵਧੀਆ ਹੋਵੇ ਤੇ ਵਧੀਆ ਜ਼ਿੰਦਗੀ ਨਿਕਲ ਜਾਂਦੀ ਹੈ?
ਉਹ ਤਾਂ ਹਾਂਜੀ, ਇਹ ਤਾਂ ਤੁਹਾਡੀ ਚਾਹੀਦੀ ਅੰਡਰਸਟੈਂਡਿੰਗ ਹੋਵੇ ਤੇ ਫੇਰ ਹੀ ਮਤਲਬ ਗੱਲ, ਅਦਰਵਾਈਜ਼ ਨਹੀਂ ਮਤਲਬ ਹਨਾ। ਅੱਜ ਕੱਲ੍ਹ ਸਹਿਯੋਗ ਤੇ ਪੂਰਾ ਹੈ ਇਹਨਾਂ ਦਾ, ਤਾਂ ਬਹੁਤ ਜ਼ਿਆਦਾ ਸਹਿਯੋਗ ਆ।
ਅੱਛਾ
ਅਸੀਂ ਵੀ ਐਡੇ ਦੂਰੋਂ ਆਈਦਾ, ਇਸੇ ਕਰਕੇ ਚਲੋ ਕਮਾਉਣ ਹੀ ਆਈਦਾ ਮਹਾਰਾਜ।
ਜੀ।
ਜਿੱਦਣ ਕਿਤੇ ਨਾ ਲੱਗੇ ਉਦਣ ਸਾਡਾ ਥੋੜ੍ਹਾ ਦਿਲ ਟੁੱਟਦਾ ਵੀ ਅੱਜ ਸਮਾਨ ਨਹੀਂ ਲੱਗਾ।
ਹਾਂਜੀ।
ਹਾਂਜੀ।
ਤੇ ਵੈਸੇ ਕਿੰਨਾ ਕੁ ਸਮਾਂ ਹੋ ਗਿਆ ਵਿਆਹ ਨੂੰ, ਕਿੰਨਾ ਕੁ ਸਮਾਂ ਹੋ ਗਿਆ?
ਸਾਡੇ ਵਿਆਹ ਨੂੰ ਤਕਰੀਬਨ ਅੱਠ ਨੌ ਦਸ ਸਾਲ ਹੋ ਚਲੇ।
ਅੱਛਾ, ਕਿਸ ਤਰ੍ਹਾਂ ਦਾ ਲੰਘ ਰਿਹਾ?
ਹਾਂਜੀ। ਬਹੁਤ ਵਧੀਆ ਲੱਗਦਾ ਜੀ। ਹਾਂਜੀ। ਹਾਂ,
ਕਿੱਦਾਂ ਮਤਲਬ ਕਿ ਕਹਿੰਦੇ ਨੇ ਕਿ ਜਦੋਂ ਪਤਨੀ ਦਾ ਸਾਥ ਨਾਲ ਹੋਵੇ ਤੇ ਬੰਦਾ ਦੁਨੀਆ ਦੀ ਹਰ ਇੱਕ ਤਕਲੀਫਾਂ ਪਾਰ ਕਰ ਜਾਂਦਾ।
ਬਿਲਕੁਲ, ਇਹ ਤਾਂ ਗੱਲ ਤੁਹਾਡੀ ਠੀਕ ਹੈ। ਹਾਂਜੀ। ਇਹਨਾਂ ਨੂੰ ਅਜੀ ਮਤਲਬ ਭੇਜਣਾ ਵਾ, ਪਹਿਲਾਂ ਪਹਿਲਾਂ ਜਾਣਾ ਸੀ ਬਾਹਰ ਬੂਰ, ਅਜੇ ਥੋੜ੍ਹਾ ਡਿਲੇ ਜਿਹਾ ਹੋ ਗਿਆ।
ਅੱਛਾ।
ਹੁਣ ਦੇ ਆ ਮਿਹਨਤ ਕਰਨਾ, ਫਿਰ ਵੇਖੋ ਮਹਾਰਾਜ ਨੇ ਜੇ ਕਰੀ ਕਿਰਪਾ ਤੇ ਫਿਰ ਕਰਾਂਗੇ, ਲਾਵਾਂਗੇ ਜ਼ਰੂਰ, ਕੋਈ ਗੱਲ ਨਹੀਂ, ਆਪਣੇ ਵੱਲੋਂ ਪੂਰਾ।
ਅੱਛਾ। ਤੇ ਹੋਰ ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਮਦਰ ਆ ਮੇਰੇ ਤੇ ਦੋ ਬੱਚੇ ਆ। ਫਾਦਰ ਸਾਹਿਬ ਦੀ ਡੈਥ ਹੋ ਗਈ ਹਾਂਜੀ।
ਜੀ। ਬੱਚੇ ਕਿੱਥੇ?
ਬੱਚੇ ਇੱਕ ਮੇਰਾ ਅੱਠ ਨੌ ਸਾਲ ਦਾ, ਅੱਠ ਸਾਲ ਦਾ ਵਾ, ਦੂਜਾ ਛੇ ਸੱਤ ਸਾਲ ਦਾ ਦੂਜਾ ਬੇਟਾ, ਪੜ੍ਹਦੇ ਆ ਸਕੂਲ। ਹਾਂਜੀ।
ਤੇ ਇਹ ਹੁਣ ਇਹ ਗੱਲ ਕਰ ਲਈ ਕੰਮ ਦੀ, ਮੈਂ ਵੇਖ ਰਿਹਾ ਖੁਦ ਤੁਸੀਂ ਦੋਵੇਂ ਗੁਰਸਿੱਖ ਹੋ, ਬੜਾ ਵਧੀਆ ਇੱਕ ਲੋਕਾਂ ਦਾ ਵੀ ਵਿਸ਼ਵਾਸ ਹੁੰਦਾ, ਜਿੱਥੇ ਕਹਿੰਦੇ ਕਿ ਸਿੱਖ ਹੋਣ ਉੱਥੇ ਇੱਕ ਵਿਸ਼ਵਾਸ ਬਣ ਜਾਂਦਾ ਤੇ ਸੰਗਤ ਆਉਂਦੀ ਆ। ਤੇ ਮਤਲਬ ਕਿ ਕਿੰਨਾ ਕੁ ਕੀ ਕੀ ਇੱਥੇ ਬਣਾ ਲੈਂਦੇ ਹੋ, ਕੀ ਕੀ ਚੀਜ਼ਾਂ ਹੈਗੀਆਂ ਤੁਹਾਡੇ?
ਸਾਡੇ ਕੋਲ ਚਾਂਪਾਂ ਤਿੰਨ ਚਾਰ ਤਰ੍ਹਾਂ ਦੀ ਚਾਂਪ ਮਿਲ ਜਾਂਦੀ ਆ ਤੇ ਬਰਗਰ, ਸਪਰਿੰਗ ਰੋਲ, ਮੋਮੋਸ, ਫਿਰ ਡਰੈਗਨ ਰੋਲ ਵਗੈਰਾ ਹੁੰਦੇ ਆ। ਤੇ ਮਤਲਬ ਸਾਡੀ ਆਪ ਰਿਸਪਾਂਸਿਬਿਲਟੀ ਵੀ ਚੰਗੀ ਚੀਜ਼ ਦਈਏ ਲੋਕਾਂ ਹਨਾ।
ਰਿਸਪੌਂਸ ਮਿਲਦਾ
ਹਾਂ- ਹਾਂਜੀ ਹਾਂਜੀ, ਬਿਲ- ਮਿਲਦਾ ਜੀ, ਰਿਸਪੌਂਸ ਵਧੀਆ ਮਿਲਦਾ। ਹਾਂਜੀ।
ਤੇ ਹੋਰ ਸੰਗਤ ਦਾ ਰਿਸਪੌਂਸ ਹੈ?
ਹਾਂਜੀ, ਬਿਲਕੁਲ, ਸੰਗਤ ਦਾ ਥੋੜ੍ਹਾ ਜਿਹਾ ਰਿਸਪੌਂਸ ਹੋਰ ਚਾਹੀਦਾ ਮਹਾਰਾਜ ਕਰੇ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ ਜੇ ਐਡੀ ਦੂਰੋਂ ਸੁਣ ਕੇ।
ਜੀ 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 ਜੀ
ਬਹੁਤ ਬਹੁਤ ਧੰਨਵਾਦ ਤੁਹਾਡਾ, ਮਹਾਰਾਜ ਤੁਹਾਨੂੰ ਤਰੱਕੀ।
ਕੀ ਲੋਕੇਸ਼ਨ ਕੀ ਹੈ ਜੀ ਤੁਹਾਡੀ?
ਸਾਡੀ ਹੈਗੀ ਨੇਰ ਬਾਬਾ ਦੀਪ ਸਿੰਘ ਅਹ ਸ਼ਹੀਦਾਂ ਸਾਹਿਬ ਗੁਰਦੁਆਰਾ ਅੰਮ੍ਰਿਤਸਰ ਤੇ ਓਪੋਜ਼ਿਟ ਬਾਬਾ ਖੜਕ ਸਿੰਘ ਸਕੂਲ ਆ ਤੇ ਨਾਲ ਸਾਡੇ ਬਲਾ ਬਲਾਰੀਆ ਸਾਹਿਬ ਦੀ ਪਾਰਕ ਆ ਤੇ ਅਹ, ਦੇਵ ਦੁਰਗਾ ਆਈਸਕ੍ਰੀਮ ਦੇ ਨਾਲ ਹੀ ਸਾਡੀ ਕਾਰਟ ਹੈ ਉਸਤਤ ਫੂਡ, ਮਹਾਰਾਜ ਦੇ ਨਾਂ ਤੇ, ਅਕਾਲ ਪੁਰਖ ਦੇ ਨਾਂ ਤੇ ਮਤਲਬ ਨਾਂ ਰੱਖਿਆ ਹੈ ਉਸਤਤ।
ਜੀ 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 ਧੰਨਵਾਦ।
ਹਾਂਜੀ।
ਤੇ ਜਿਸ ਤਰ੍ਹਾਂ ਕਿ ਅਸੀਂ ਗੱਲਬਾਤ ਕੀਤੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਅਹ, ਰਲ ਕੇ ਜਿਹੜੇ ਨੇ ਇੱਕ ਕੰਮ ਕਰ ਰਹੇ ਨੇ। ਇੱਕ ਗੱਲ ਕੀਤੀ ਗਈ ਹੈ ਭਾਈ ਸਾਹਿਬ ਉਹਨਾਂ ਵੱਲੋਂ ਕਿ ਜਦੋਂ ਇੱਕ ਅੰਡਰਸਟੈਂਡਿੰਗ ਤੁਹਾਡੇ ਆਪਸ 'ਚ ਦੋਵਾਂ ਦੇ ਵਿੱਚ ਹੁੰਦੀ ਹੈ ਤੇ ਅਸੀਂ ਦੁਨੀਆ ਦੀ ਹਰ ਇੱਕ ਚੀਜ਼ ਨੂੰ ਕਾਮਯਾਬ ਕਰ ਲੈਂਦੇ ਆ। ਤੇ ਤੁਸੀਂ ਦੇਖ, ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਕੋਲ ਇਹਨਾਂ ਦੀ ਕਾਰਟ ਲਗਾਈ ਗਈ ਹੈ ਤੇ ਉੱਥੇ ਇਹ ਕੰਮ ਕਰਦੇ ਨੇ। ਪਰਿਵਾਰ ਦੀ ਵੀ ਗੱਲ ਕੀਤੀ ਜਾਵੇ, ਪਰਿਵਾਰ ਦੇ ਵਿੱਚ ਨੇ ਜਿੰਨੇ ਵੀ ਲੋਕ ਨੇ, ਇੱਕ ਪਰਿਵਾਰ ਨੂੰ ਪਾਲਣ ਲਈ ਹਰ ਇੱਕ ਇਨਸਾਨ ਕੀ ਕੁਛ ਨਹੀਂ ਕਰਦਾ। ਇਹਨਾਂ ਵੱਲੋਂ ਜਿਹੜਾ ਕਿ ਇੱਕ ਵਧੀਆ ਇੱਕ ਸੈਟਅਪ ਛੋਟਾ ਜਿਹਾ ਸ਼ੁਰੂ ਕੀਤਾ ਹੋਇਆ ਵਾ ਆਪਣੇ ਜਿਹੜਾ ਕਿ ਪਰਿਵਾਰ ਨੂੰ ਪਾਲਣ ਲਈ। ਤੇ ਇੱਕ ਜਿਹੜੀ ਇੱਕ ਗੱਲ ਹੋਰ ਗੱਲ ਹੈ ਕਿ ਜਦੋਂ ਸੰਗਤ ਇੱਥੇ ਆਉਂਦੀ ਹੈ, ਸੰਗਤ ਦਾ ਰਿਸਪੌਂਸ ਜਿਹੜਾ ਕਿ ਵਧੀਆ ਦੇਖਦਾ, ਕਿਉਂਕਿ ਇੱਕ ਵਿਸ਼ਵਾਸ ਜਿਹੜਾ ਸ਼ੁਰੂ ਤੋਂ ਹੀ ਲੋਕਾਂ ਦਾ ਇੱਕ ਬਣਿਆ ਹੋਇਆ ਵਾ, ਸੰਗਤ ਦਾ ਵਿਸ਼ਵਾਸ ਬਣਿਆ ਹੈ ਕਿ ਜਿੱਥੇ ਕਿ ਗੁਰਸਿੱਖ ਲੋਕ ਮਿਲਣਗੇ ਉੱਥੇ ਚੀਜ਼ ਸਾਨੂੰ ਵਧੀਆ ਹੀ ਮਿਲਦੀ ਹੈ। ਤੇ ਉਹੀ ਇੱਕ ਬੜੀ ਵਧੀਆ ਇੱਕ ਮਿਸਾਲ ਜਿਹੜੇ ਨੇ ਕਿ ਇਹ ਦੋਵੇਂ ਰੱਖ ਰਹੇ ਨੇ ਇੱਥੇ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਉਹਦੇ ਕੋਲ ਹੀ ਨੇ। ਤੇ ਜਿਸ ਤਰ੍ਹਾਂ ਗੱਲਬਾਤ ਕੀਤੀ ਹੈ, ਅਸੀਂ ਮੈਡਮ ਮੈਡਮ ਹੋਣਾ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਸਾਹਿਬ ਹੋਣਾ ਦਾ ਕਹਿਣਾ ਹੈ ਕਿ ਅ, ਜਿਸ ਤਰ੍ਹਾਂ ਕਿ ਅ, ਇੱਕ ਵਾਈਫ ਦੇ ਨਾਲ ਅੰਡਰਸਟੈਂਡਿੰਗ ਬਹੁਤ ਵਧੀਆ ਵਾ, ਤੇ ਉਹਨਾਂ ਨਾਲ ਵੀ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਕੀਤੀ ਹੈ, ਕਹਿੰਦੇ ਕਿ ਮੇਰੀ ਅੰਡਰਸਟੈਂਡਿੰਗ ਬਹੁਤ ਵਧੀਆ ਹੈ, ਤੇ ਜਦੋਂ ਵਾਈਫ ਦੀ ਨਾਲ ਅੰਡਰਸਟੈਂਡਿੰਗ ਕਹਿੰਦੇ ਵਧੀਆ ਹੁੰਦੀ ਤੇ ਜ਼ਿੰਦਗੀ ਬਹੁਤ ਵਧੀਆ ਨਿਕਲਦੀ ਹੈ। ਤੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ, ਬਿਲਕੁਲ ਸਹੀ ਗੱਲ ਹੈ, ਅੰਡਰਸਟੈਂਡਿੰਗ ਕਰਨੀ ਪੈਂਦੀ ਹੈ। ਜਿਹੜੀ ਗੱਲ ਇਹਨਾਂ ਨੇ ਕਹੀ ਉਹ ਸਾਨੂੰ ਮੰਨਣੀ ਪੈਂਦੀ ਹੈ, ਜੋ ਅਸੀਂ ਕਹਿੰਦੇ ਉਹ ਇਹ ਮੰਨ ਲੈਂਦੇ ਨੇ, ਅੰਡਰਸਟੈਂਡਿੰਗ ਆਪੇ ਬਣ ਜਾਂਦੀ ਹੈ।
ਅੱਛਾ, ਹਾਂਜੀ, ਤੇ ਵਧੀਆ ਨਿਕਲਿਆ, ਕਹਿੰਦੇ ਸਾਥ ਦੇ ਰਹੇ ਹੋ ਤੁਸੀਂ।
ਹਾਂਜੀ ਹਾਂਜੀ ਸਰ, ਉਹ ਦੇਣਾ ਹੈ, ਅਸੀਂ ਦੇਣ ਵਾਸਤੇ ਹੀ ਵਿਆਹ ਕਰਵਾਇਆ। ਬਾਬਾ ਜੀ ਦੇ ਲਾਵਾਂ ਦੇ ਵਿੱਚ ਇਹ ਗੱਲ ਸਿਖਾਉਂਦੇ ਆ ਸਾਨੂੰ।
ਹਾਂਜੀ।
ਸਾਨੂੰ ਜਦੋਂ ਸਾਡੀਆਂ ਲਾਵਾਂ ਹੋਈਆਂ ਸੀ, ਸਾਨੂੰ ਇਹੀ ਬਾਬਾ ਜੀ ਨੇ ਕਿਹਾ ਸੀਗਾ, ਖੁਸ਼ ਰਹੋ, ਇਕੱਠੇ ਰਹੋ ਤੇ ਮਤਲਬ ਕਿਸੇ ਨੂੰ ਵੀ ਬੁਰਾ ਨਹੀਂ ਕਹਿਣਾ, ਨਿਮਰਤਾ ਨਾਲ ਬੋਲਣਾ।
ਅੱਛਾ,
ਬਸ ਉਹਨਾਂ ਦੀ ਕਹੇ ਤੇ ਤੁਰਦੇ ਪਏ।
ਮੈंने ਮੈਂ ਦੇਖ ਰਿਹਾ ਕਿ ਰਲ ਮਿਲ ਕੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਇੱਧਰ ਕਰ ਰਹੇ ਹੋ, ਉੱਧਰ। ਕਿਸ ਤਰ੍ਹਾਂ ਦਾ ਲੱਗਦਾ ਕਿ ਹਸਬੰਡ ਦੇ ਨਾਲ ਕੰਮ ਕਰਨਾ? ਕਿਉਂਕਿ ਅਕਸਰ ਕਈ ਜਿਹੜੇ ਨੇ ਹਸਬੰਡ ਬਾਹਰ ਇਕੱਲੇ ਕੰਮ ਕਰਨ ਜਾਂਦੇ, ਪਰ ਤੁਸੀਂ ਨਾਲ ਕਰ ਰਹੇ ਹੋ। ਕਿਸ ਤਰ੍ਹਾਂ ਦਾ ਲੱਗਦਾ ਕਿ ਨਾਲ ਨਾਲ?
ਬਹੁਤ ਵਧੀਆ ਲੱਗਦਾ ਸਰ। ਪਹਿਲਾਂ ਵੀ ਅਸੀਂ ਦੋਨੋਂ ਹੀ ਜੌਬ ਕਰਦੇ ਸੀਗੇ।
ਅੱਛਾ।
ਸਾਡੀ ਰੂਟੀਨ ਹੀ ਇਹੀ ਸੀ, ਸੁਬਾਹ ਉੱਠ ਕੇ ਕੰਮ ਤੇ ਜਾਣਾ, ਰਾਤ ਨੂੰ ਵਾਪਸ ਆਉਣਾ।
ਹੂੰ
ਹੁਣ ਵੀ ਉਸ ਰੂਟੀਨ ਨੂੰ ਬਣਾਏ ਰੱਖਿਆ ਅਸੀਂ।
ਹੂੰ
ਮੇਰੀ ਵੀ ਪ੍ਰਾਈਵੇਟ ਜੌਬ ਸੀ, ਇਹਨਾਂ ਨੇ ਦੱਸਿਆ ਇਹ ਵੀ ਪ੍ਰਾਈਵੇਟ ਜੌਬ ਕਰਦੇ ਸੀਗੇ, ਪਰ ਸਾਨੂੰ ਇੰਨੇ ਸਾਲ ਜੌਬ ਕਰਕੇ ਨਾ ਕੋਈ ਬੈਨੀਫਿਟ ਨਹੀਂ ਆਇਆ।
ਅੱਛਾ।
ਕਿਸੇ ਵਾਸਤੇ ਜੌਬ ਕਰਕੇ ਉਹਨਾਂ ਦਾ ਕੰਮ ਵਧਾਉਣਾ, ਤੁਸੀਂ ਫਿਰ ਉਸੇ ਲੈਵਲ ਤੇ ਰਹਿਣਾ ਤੇ ਤੁਹਾਨੂੰ ਕੋਈ ਐਪਰੀਸ਼ੀਏਟ ਵੀ ਨਾ ਕੀਤਾ ਜਾਵੇ। ਉਸ ਚੀਜ਼ ਕਰਕੇ ਅਸੀਂ ਮਤਲਬ ਜੋ ਵੀ ਸੀਗਾ ਸਾਡੇ ਕੋਲ, ਨਾਲ ਕੁਝ ਲੋਨ ਲਿਆ, ਕੁਝ ਸੇਵਿੰਗਸ ਪਾਈਆਂ, ਪਹਿਲਾਂ ਦੁਕਾਨ ਕੀਤੀ, ਹੁਣ ਕਾਰਟ ਕੀਤੀ ਹੈ।
ਅੱਛਾ, ਤੇ ਕਿਸ ਤਰ੍ਹਾਂ ਦਾ ਹੀ ਗੱਲ ਕੀਤੀ, ਸੰਗਤ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਮਿਲ?
ਸੰਗਤ ਦਾ ਰਿਸਪੌਂਸ ਤਾਂ ਬਹੁਤ ਅੱਛਾ, ਬਹੁਤ ਅੱਛਾ। ਜਿਹੜੇ ਵੀ ਸਾਡੇ ਕੋਲ ਕਸਟਮਰਸ ਆਉਂਦੇ ਨੇ, ਉਹ ਰਿਪੀਟ ਜ਼ਰੂਰ ਹੁੰਦੇ ਨੇ। ਤੁਸੀਂ ਇਹ ਤੋਂ ਹਿਸਾਬ ਲਾ ਸਕਦੇ ਹੋ ਕਿ ਉਹਨਾਂ ਨੂੰ ਅੱਛੀ ਲੱਗ ਰਹੀ ਹੈ ਚੀਜ਼। ਆਈਟਮ ਸਾਡੇ ਕੋਲ ਚਾਰ ਹੀ ਹੁੰਦੀਆਂ ਨੇ ਮੈਨਿਊ 'ਚ, ਮੋਮੋ, ਸਪਰਿੰਗ ਰੋਲ, ਬਰਗਰਸ ਤੇ ਚਾਂਪ। ਸੈਟਰਡੇ ਸੰਡੇ ਸਾਡੇ ਕੋਲ ਇਹ ਹੁੰਦਾ ਪਨੀਰ ਟਿੱਕਾ, ਔਰ ਇਸ ਟਾਈਮ ਤੇ ਅਸੀਂ ਪਿਛਲੇ ਪੰਦਰਾਂ ਡੇਜ਼ ਤੋਂ ਹੰਡਰਡ ਪਰਸੈਂਟ ਸੋਇਆ ਚਾਂਪ ਲਿਆਉਣੀ ਸ਼ੁਰੂ ਕੀਤੀ ਹੈ।
ਅੱਛਾ।
ਔਰ ਮਤਲਬ ਤੁਸੀਂ ਕਹੋ ਅਸੀਂ ਮੈਰੀਨੇਟ ਕਰਦੇ ਹਾਂ ਇੱਕ ਘੰਟੇ ਵਾਸਤੇ ਔਰ ਅਗਲੇ ਇੱਕ ਘੰਟੇ ਦੇ ਵਿੱਚ ਵਿੱਚ ਉਹ ਖਤਮ ਹੋ ਜਾਂਦੀ ਹੈ।
ਅੱਛਾ।
ਤੇ ਇੰਨੀ ਜ਼ਿਆਦਾ ਲੋਕਾਂ ਨੂੰ ਪਸੰਦ ਆ ਰਹੀ ਹੈ ਚੀਜ਼।
ਤੇ ਵੈਸੇ ਇੱਕ ਜਿਹੜੇ ਦੇਖ ਰਹੇ ਨੇ ਲੋਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਮੈਰਿਡ ਕਪਲ ਦੇ ਵਿੱਚ ਕੀ ਕੀ ਚੀਜ਼ਾਂ ਹੋਣੀ ਚਾਹੀਦੀਆਂ ਕਿ ਇੱਕ ਵਧੀਆ ਜ਼ਿੰਦਗੀ ਬਿਤਾਉਣ?
ਮੈਰਿਡ ਕਪਲ ਦੇ ਵਿੱਚ ਅਸੀਂ ਇੱਕ ਮੈਰਿਡ ਕਪਲ ਹਾਂ, ਸਾਡੇ ਵਿੱਚ ਅੰਡਰਸਟੈਂਡਿੰਗ ਹੈਗੀ ਹੈ।
ਅੰਡਰਸਟੈਂਡਿੰਗ ਤੇ ਤੇ ਹੈਲਪ।
ਇੰਨੀ ਐਸੀ ਨਹੀਂ ਗੱਲ, ਲੜਾਈ ਨਹੀਂ ਹੁੰਦੀ, ਲੜਾਈ ਤਾਂ ਰੋਜ਼ ਹੁੰਦੀ ਹੈ, ਪਰ ਉਹਨਾਂ ਪਿਆਰ ਵੱਧਦਾ ਆ, ਮੈਂ ਇਹੀ ਕਹਾਂਗੀ।
ਹਾਂਜੀ।
ਬਾਕੀ ਇਹ ਹੈ ਕਿ
ਵਿਸ਼ਵਾਸ ਇੱਕ ਮੈਂ ਨਹੀਂ, ਵੈਸੇ ਇੱਕ ਗੱਲ ਹੈ ਕਿ gursikh ਤੁਸੀਂ ਦੋਵੇਂ ਹੋ, ਇੱਕ ਵਿਸ਼ਵਾਸ ਲੋਕਾਂ ਦੇ ਵਿੱਚ ਕਿਵੇਂ ਕਿਚ ਕਿਚੇ ਲੈ ਕੇ ਆਉਂਦੇ?
ਵਿਸ਼ਵਾ ਵਿਸ਼ਵਾਸ ਲੋਕੀ ਬਹੁਤ ਜ਼ਿਆਦਾ ਕਰਦੇ ਆ, ਬਹੁਤ ਜ਼ਿਆਦਾ ਸਾਡੇ ਤੇ ਕਰਦੇ ਆ। ਮੈਂ ਕਦੀ ਸੋਚਿਆ ਵੀ ਨਹੀਂ ਸੀਗਾ। ਬਾਪੂ ਨੇ ਇੰਨਾ ਸੋਹਣਾ ਮਾਣ ਬਖਸ਼ਿਆ ਵਾ ਕਿ ਅਸੀਂ ਇੱਥੇ ਕੰਮ ਕਰਦੇ, ਇੱਜ਼ਤ ਨਾਲ ਜੋ ਵੀ ਸਾਨੂੰ ਬੁਲਾਉਂਦੇ ਨੇ, ਵਿਸ਼ਵਾਸ ਕਰਦੇ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਤੇ ਅਸੀਂ ਵੀ ਆਪਣੀ ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਮਾੜੀ ਚੀਜ਼, ਬੇਸਵਾਦੀ ਚੀਜ਼ ਨਾ ਜਾਵੇ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ। ਬਾਕੀ ਕਿਸੇ ਵੇਲੇ ਲੂਣ ਘੱਟ ਵੱਧ ਹੋ ਜਾਵੇ ਤਾਂ ਉਹਦੇ ਵਾਸਤੇ ਅਸੀਂ ਕੋਈ ਗਰੰਟੀ ਨਹੀਂ ਦੇ ਸਕਦੇ।
ਤੇ ਧੰਨਵਾਦ ਹੈ। ਜਿਸ ਤਰ੍ਹਾਂ ਕਿ ਗੱਲ ਕੀਤੀ ਹੈ ਕਿ ਅਹ, ਇੱਕ ਵਿਸ਼ਵਾਸ ਦੀ ਗੱਲ ਹੈ ਕਿ ਦੋਵਾਂ ਦਾ ਜਿਹੜਾ ਇੱਕ ਵਿਸ਼ਵਾਸ ਹੈ ਤੇ ਉਸੇ ਦਾ ਨਾਲ ਕੰਮ ਵੀ ਚੱਲ ਰਿਹਾ। ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਬਿਲਕੁਲ ਕੋਲ ਆ। ਤੁਹਾਨੂੰ ਮੈਂ ਦਿਖਾ ਦਿੰਦਾ, ਪਿੱਛੇ ਤੁਸੀਂ ਦੇਖੋਗੇ ਇਹ ਚੌਂਕ ਹੈ, ਉੱਥੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ, ਉਹਦੇ ਬਿਲਕੁਲ ਹੀ ਨਾਲ ਇਹਨਾਂ ਦੀ ਕਾਰਟ ਹੈ ਜਿੱਥੇ ਕਿ ਇਹ ਕੰਮ ਕਰ ਰਹੇ ਨੇ ਦੋਵੇਂ। ਅੰਡਰਸਟੈਂਡਿੰਗ ਬਹੁਤ ਵਧੀਆ ਨੇ। ਉੱਤੋਂ ਦੂਸਰੀ ਗੱਲ ਹੈ ਕਿ gursikh ਕਪਲ ਨੇ ਦੋਵੇਂ, gursikh ਨੇ, ਤੇ ਇੱਕ ਵਿਸ਼ਵਾਸ ਜਿਹੜਾ ਲੋਕਾਂ ਨੂੰ ਇੱਥੇ ਖਿੱਚ ਕੇ ਲੈ ਕੇ ਆਉਂਦਾ ਹੈ। ਤੇ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਇਹਨਾਂ ਦੀ ਗੱਲਬਾਤ। ਤੁਸੀਂ ਵੀ ਜਦ ਸ਼ਹੀਦਾਂ ਸਾਹਿਬ ਆਉਂਦੇ ਰਹੇ, ਇਹਨਾਂ ਕੋਲ ਜ਼ਰੂਰ ਆਓ। ਮੈਨੂੰ ਤੇ ਜ਼ਿਆਦਾ ਮੰਚ ਦੀ ਖਬਰ ਦਾ ਸਿਟੀ ਹੈਡਲਾਈਨ ਅੰਮ੍ਰਿਤਸਰ।